ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Mann Farm ਤੇ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ ਦੋ ਸਾਣ। ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਹੜੇ ਵੀਰ ਵੀਡੀਓ ਨੂੰ ਫੇਸਬੁੱਕ ਪੇਜ ਤੇ ਦੇਖ ਰਹੇ, ਪੇਜ ਨੂੰ ਫੋਲੋ ਕਰ ਲਿਓ। ਦੋਸਤੋ, ਬਹੁਤ ਹੀ ਸੋਹਣੇ ਤੇ ਸ਼ੌਕੀਨ ਮੋਹਰਾ ਨਸਲ ਦੇ ਦੋ ਸਾਣ ਤੁਹਾਡੇ ਲਈ ਲੈ ਕੇ ਆਇਆ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਬਹੁਤ ਹੀ ਸੋਹਣੇ ਤੇ ਸ਼ੌਕੀਨ। ਪਹਿਲਾ ਸਾਣ ਤੁਹਾਡੇ ਸਾਹਮਣੇ ਦੋਸਤੋ, ਇਹਦੀ ਉਮਰ ਲਗਭਗ ਸਾਢੇ ਚਾਰ ਸਾਲ ਹੈ ਦੋਸਤੋ। ਬਹੁਤ ਹੀ ਸੋਹਣਾ ਤੇ ਸ਼ੌਕੀਨ, ਠੰਡੇ ਤੇ ਸ਼ਾਂਤ ਸੁਭਾਅ ਦਾ ਮਾਲਕ। ਦੋਸਤੋ, ਇਹਦੀ ਮਾਂ ਦਾ ਦੁੱਧ ਪੰਦਰਾਂ ਲੀਟਰ ਰਿਹਾ। ਬਾਈਆਂ ਨੇ ਘਰੇ ਹੀ ਪਾਲਿਆ ਸੀ, ਆਪਾਂ ਛੋਟਾ ਹੁੰਦਾ ਹੀ ਲੈ ਆਂਦਾ ਸੀ, ਸੰਭਾਲ ਕਰੀ। ਬਾਕੀ ਦੋਸਤੋ, ਆਹ ਦੂਸਰਾ ਸਾਣ ਹੈ, ਉਮਰ ਲਗਭਗ ਇਹਦੀ ਢਾਈ ਸਾਲ ਹੈ ਦੋਸਤੋ। ਇਹ ਵੀ ਬਹੁਤ ਹੀ ਵਧੀਆ ਸ਼ਾਂਤ ਸੁਭਾਅ ਦਾ ਮਾਲਕ ਹੈ ਦੋਸਤੋ, ਬਹੁਤ ਹੀ ਸੋਹਣਾ ਤੇ ਕੁੰਡਾ ਦੋਸਤੋ, ਮੋਹਰਾ ਨਸਲ ਦਾ ਸਾਣ ਹੈ। ਇਹ ਵੀ ਲਗਭਗ ਜੈਡ ਬਲੈਕ ਆ ਦੋਸਤੋ, ਕੋਈ ਇਹਦੇ ਸਫੈਦ ਵਾਲ ਨਹੀਂ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਦੋਸਤੋ, ਜੈਡ ਬਲੈਕ ਸਾਣ ਆ ਦੋਸਤੋ, ਨਵੀਂ ਉਮਰ ਦਾ ਸਾਣ ਦੋਸਤੋ। ਬਾਕੀ ਦੋਸਤੋ, ਘਰੇ ਰੱਖਣ ਵਾਲੇ ਸ਼ੌਕੀਨ ਵੀਰ ਹੀ ਆਪਣੇ ਨਾਲ ਕਨੈਕਟ ਕਰਨ, ਆਪਾਂ ਕਿਸੇ ਕੱਟਣ ਵੱਢਣ ਵਾਲੇ ਨੂੰ ਇਹ ਸਾਣ ਨਹੀਂ ਦੇਣੇ। ਬਹੁਤ ਹੀ ਸੋਹਣੇ ਤੇ ਸ਼ਾਂਤ ਸੁਭਾਅ ਦੇ ਮਾਲਕ ਨੇ। ਉਮਰ ਇਸ ਦੀ ਢਾਈ ਸਾਲ ਆ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ, ਕਿਸੇ ਪਾਸਿਓਂ ਕੋਈ ਕਮੀ ਨਹੀਂ ਦੋਸਤੋ। ਜਿਸ ਕਿਸੇ ਵੀ ਨੂੰ ਪਸੰਦ ਆਉਂਦਾ, ਸਿੰਗਲ ਸਿੰਗਲ ਵੀ ਦੇ ਦਾਂਗੇ, ਕਿਸੇ ਵੀ ਨੇ ਦੋਨੇ ਸਾਣ ਵੀ ਇਕੱਠੇ ਲੈਣੇ ਆ, ਇਕੱਠੇ ਵੀ ਦੇ ਦੇਵਾਂਗੇ ਦੋਸਤੋ। ਬਾਕੀ ਦੋਸਤੋ, ਇਹਨਾਂ ਦੋਨਾਂ ਦੀ ਕੀਮਤ ਆਪਾਂ ਢਾਈ ਲੱਖ ਰੁਪਈਆ ਰੱਖੀ ਆ। ਜੇਕਰ ਕਿਸੇ ਵੀਰ ਨੇ ਸਿੰਗਲ ਸਿੰਗਲ ਖਰੀਦਣਾ ਤਾਂ ਉਹਦਾ ਰੇਟ ਆਪਾਂ ਉਸ ਮੁਤਾਬਕ ਵੀ ਦੱਸ ਦਿੰਨੇ ਆ। ਜਿਹੜਾ ਵੱਡਾ ਸਾਹਣ ਹੈ, ਉਹਦਾ ਰੇਟ ਆਪਾਂ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਮੰਗਦੇ ਹਾਂ। ਜਾਂ ਆਹ ਸਾਹਣ ਹੈ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਬਾਕੀ ਜਿਹੜਾ ਛੋਟਾ ਸਾਹਣ ਹੈ ਦੋਸਤੋ, ਇਹਦਾ ਆਪਾਂ ਮੁੱਲ ਇੱਕ ਲੱਖ ਰੁਪਈਆ ਮੰਗਦੇ ਹਾਂ। ਬਾਕੀ ਦੋਸਤੋ, ਆਪਣੇ ਕੋਲੇ ਬਹੁਤ ਹੀ ਚੰਗੀ ਚੰਗੀ ਨਸਲ ਦੇ ਪਸ਼ੂ ਹੁੰਦੇ ਨੇ। ਬਾਕੀ ਦੋਸਤੋ, ਨੰਬਰ ਆਪਣੇ ਸਕਰੀਨ ਤੇ ਚੱਲ ਰਹੇ ਨੇ, ਕਿਸੇ ਨੇ ਵੀ ਕੋਈ ਚੰਗੀ ਨਸਲ ਦੀ ਝੋਟੀ ਸਾਹਣ ਖਰੀਦਣਾ, ਤੁਸੀਂ ਸਾਡੇ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ ਦੋਸਤੋ।